Kejriwal ਤੇ ਕਦੇ ਵੀ ਆ ਸਕਦਾ ਹੈ ਕੋਰਟ ਦਾ ਫੈਸਲਾ। ਈਡੀ ਨੇ ਮੰਗਿਆ ਦਸ ਦਿਨਾਂ ਦਾ ਰਿਮਾਂਡ। ਦਿੱਲੀ ਦੇ ਸੀਐਮ ਨੂੰ ਦੱਸਿਆ ਸ਼ਰਾਬ ਘੁਟਾਲੇ ਦਾ ਸਰਗਨਾ, ਤਾਂ ਵਕੀਲ ਸਿੰਘਵੀ ਨੇ ਪੁੱਛਿਆ ਗ੍ਰਿਫਤਾਰੀ ਹੀ ਕਿਉਂ ਜ਼ਰੂਰੀ। ਕੇਜਰੀਵਾਲ ਨੇ ਸੀਐਮ ਅਹੁਦੇ ਤੋਂ ਹਟਾਉਣ ਦੇ ਲਈ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੇ ਲਈ ਦਿੱਲੀ ਹਾਈ ਕੋਰਟ ਦੇ ਵਿੱਚ ਪਟੀਸ਼ਨ। ਆਮ ਆਦਮੀ ਪਾਰਟੀ ਪਹਿਲਾਂ ਹੀ ਅਸਤੀਫੇ ਤੋਂ ਕਰ ਚੁੱਕੀ ਹੈ ਇਨਕਾਰ। ਸੀਐਮ ਮਾਨ ਨੇ ਦਿੱਲੀ 'ਚ ਕੇਜਰੀਵਾਲ ਦੇ ਪਰਿਵਾਰ ਦੇ ਨਾਲ ਕੀਤੀ ਮੁਲਾਕਾਤ। ਬੋਲੇ ਵਿਰੋਧੀਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਹੀ ਬੀਜੇਪੀ, ਕੇਜਰੀਵਾਲ ਨੇ ਨਹੀਂ ਕੀਤਾ ਕੋਈ ਭ੍ਰਿਸ਼ਟਾਚਾਰ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਜ਼ਬਰਦਸਤ ਬਵਾਲ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਹੈੱਡਕੁਆਰਟਰ ਦੇ ਘਿਰਾਓ ਦੀ ਕੋਸ਼ਿਸ਼, ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ। ਆਮ ਆਦਮੀ ਪਾਰਟੀ ਦੇ ਕਈ ਮੰਤਰੀਆਂ ਤੇ ਵਰਕਰਾਂ ਨੂੰ ਲਿਆ ਗਿਆ ਹਿਰਾਸਤ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਜ਼ੋਰਦਾਰ ਪ੍ਰਦਰਸ਼ਨ। ਮੋਹਾਲੀ ਤੋਂ ਚੰਡੀਗੜ੍ਹ ਸਥਿਤ ਬੀਜੇਪੀ ਦਫ਼ਤਰ ਵੱਲ ਕੀਤਾ ਕੂਚ, ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ। ਵਾਟਰ ਕੈਨਨ ਦਾ ਵੀ ਪੁਲਿਸ ਨੇ ਕੀਤਾ ਇਸਤੇਮਾਲ। ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ ਵੀ ਸੜਕਾਂ ਤੇ ਉਤਰੇ ਆਮ ਆਦਮੀ ਪਾਰਟੀ ਦੇ ਵਰਕਰ। ਸੀਐਮ ਨਾਇਬ ਸੈਣੀ ਦੀ ਰਿਹਾਇਸ਼ ਘੇਰਨ ਜਾ ਰਹੇ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਰੋਕਿਆ, ਕੀਤਾ ਹਲਕਾ ਬਲ ਪ੍ਰਯੋਗ। ਬੀਜੇਪੀ ਨੇ ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਉੱਤੇ ਵੀ ਚੁੱਕੇ ਸਵਾਲ। ਸੁਨੀਲ ਜਾਖੜ ਬੋਲੇ ਪੰਜਾਬ ਦੇ ਵਿੱਚ ਵੀ ਸਾਹਮਣੇ ਆ ਸਕਦਾ ਹੈ ਕਰੋੜਾਂ ਰੁਪਏ ਦਾ ਘੁਟਾਲਾ, ਚੋਣ ਕਮਿਸ਼ਨ ਤੋਂ ਜਾਂਚ ਕਰਵਾਉਣ ਦੀ ਕਰਾਂਗੇ ਮੰਗ। ਤਾਂ ਆਮ ਆਦਮੀ ਪਾਰਟੀ ਬੋਲੀ ਪੰਜਾਬ 'ਚ ਸ਼ਰਾਬ ਨੀਤੀ ਨਾਲ ਹੋਇਆ ਦਸ ਹਜ਼ਾਰ ਕਰੋੜ ਦਾ ਮੁਨਾਫਾ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਅੰਨਾ ਹਜ਼ਾਰੇ ਦਾ ਵੱਡਾ ਬਿਆਨ, ਕਿਹਾ ਜੇ ਸ਼ਰਾਬ ਪਾਲਿਸੀ ਨਾ ਲਿਆਂਦੇ ਤਾਂ ਨਹੀਂ ਹੁੰਦੀ ਗ੍ਰਿਫਤਾਰੀ। ਹੁਣ ਕਾਨੂੰਨ ਦੇਖੇਗਾ ਕੌਣ ਸਹੀ ਤੇ ਕੌਣ ਗਲਤ। ਅੰਬਾਲਾ ਪਹੁੰਚੀ ਹਰਿਆਣਾ ਦੇ ਨਵੇਂ ਸੀਐਮ ਨਾਇਬ ਸੈਣੀ, ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਦੇ ਨਾਲ ਕੀਤੀ ਮੁਲਾਕਾਤ। ਵਿਜ ਨੇ ਨਵੇਂ ਸੀਐਮ ਦਾ ਕੀਤਾ ਸਵਾਗਤ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ। ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੇ ਦਸ ਦਿਨ ਦੀ ਰਿਮਾਂਡ ਦੀ ਡਿਮਾਂਡ ਵੀ ਕੀਤੀ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਸ਼ੁਰੂਆਤ Arvind Kejriwal ਤੋਂ। ਇਸ ਸਮੇਂ ਪੂਰੀ ਦੇਸ਼ ਦੇ ਵਿੱਚ Arvind Kejriwal ਦੇ ਨਾਮ ਦੇ ਉੱਤੇ ਖੂਬ, ਉਹਨਾਂ ਦੀ ਗ੍ਰਿਫਤਾਰੀ ਦੇ ਉੱਤੇ ਖੂਬ ਬਵਾਲ ਹੋ ਰਿਹਾ। ਆਮ ਆਦਮੀ ਪਾਰਟੀ ਬੀਜੇਪੀ ਨੂੰ, ਬੀਜੇਪੀ ਆਮ ਆਦਮੀ ਪਾਰਟੀ ਨੂੰ, ਦੋਵੇਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ। ਸ਼ੁਰੂਆਤ ਇਸ ਖਬਰ ਤੋਂ ਹੀ। ਰਾਊਜ਼ ਐਵੇਨਿਊ ਕੋਰਟ ਦੇ ਵਿੱਚ Arvind Kejriwal ਦੀ ਪੇਸ਼ੀ ਜਾਰੀ ਹੈ। ਕੇਜਰੀਵਾਲ ਨੇ ਜਾਂਚ ਦੇ ਵਿੱਚ ਸਹਿਯੋਗ ਨਹੀਂ ਕੀਤਾ। ਹੁਣ ਤੱਕ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ, ਈਡੀ ਦੇ ਵੱਲੋਂ ਜੋ ਤਰਕ ਰੱਖੇ ਗਏ ਨੇ, ਈਡੀ ਦੇ ਵਕੀਲਾਂ ਦੇ ਵੱਲੋਂ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਕਿਸੇ ਵੀ ਸਮੇਂ ਰਾਊਜ਼ ਐਵੇਨਿਊ ਕੋਰਟ ਦੇ ਵੱਲੋਂ ਫੈਸਲਾ ਦਿੱਤਾ ਜਾ ਸਕਦਾ ਹੈ। ਖਾਸ ਤੌਰ ਤੇ ਜਿਹੜੀ ਰਿਮਾਂਡ ਦੀ ਡਿਮਾਂਡ ਕੀਤੀ ਗਈ ਹੈ ਉਸ ਨੂੰ ਲੈ ਕੇ, ਤਾਂ ਈਡੀ ਦਾ ਤਰਕ ਸੀ ਕਿ Arvind Kejriwal ਨੇ ਜਾਂਚ ਦੇ ਵਿੱਚ ਸਹਿਯੋਗ ਨਹੀਂ ਕੀਤਾ, ਵਾਰ-ਵਾਰ Arvind Kejriwal ਨੂੰ ਸੰਮਨ ਭੇਜੇ ਗਏ, ਉਹ ਨਹੀਂ ਆਏ, ਸੰਮਨਾਂ ਦੀ ਪਾਲਣਾ ਨਹੀਂ ਕੀਤੀ ਗਈ। Arvind Kejriwal ਨੇ ਜਾਣਬੁੱਝ ਕੇ ਸੰਮਨਾਂ ਦੀ ਪਾਲਣਾ ਨਹੀਂ ਕੀਤੀ, ਇਹ ਇਲਜ਼ਾਮ ਲਗਾਏ ਗਏ ਈਡੀ ਦੇ ਵੱਲੋਂ, ਜਿਹੜੇ ਈਡੀ ਦੇ ਉੱਥੇ ਵਕੀਲ ਮੌਜੂਦ ਸਨ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਪੁੱਛਗਿੱਛ ਦੇ ਲਈ ਰਿਮਾਂਡ ਦੀ ਜ਼ਰੂਰਤ ਹੈ, ਦਸ ਦਿਨ ਦੇ ਰਿਮਾਂਡ ਦੀ ਡਿਮਾਂਡ ਕਰ ਦਿੱਤੀ ਗਈ। ਖੈਰ, ਈਡੀ ਨੇ ਆਪਣਾ ਤਰਕ ਦਿੱਤਾ। ਉਸ ਤੋਂ ਬਾਅਦ ਅਭਿਸ਼ੇਕ ਮਨੂ ਸਿੰਘਵੀ, ਜੋ ਕੇਜਰੀਵਾਲ ਦੇ ਵੱਲੋਂ ਕੋਰਟ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਆਪਣੇ ਪੱਖ ਰੱਖੇ ਗਏ ਤੇ ਕੇਜਰੀਵਾਲ ਦੇ ਵਕੀਲ ਸਿੰਘਵੀ ਕਹਿੰਦੇ ਨਜ਼ਰ ਆਏ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਕਿਉਂ ਜ਼ਰੂਰੀ ਸੀ, ਮਨੀ ਟ੍ਰਾਇਲ ਦੀ ਜਾਣਕਾਰੀ ਦੇ ਲਈ ਗ੍ਰਿਫਤਾਰੀ ਜ਼ਰੂਰੀ ਨਹੀਂ ਹੁੰਦੀ, ਪੁੱਛਗਿੱਛ ਦੇ ਜ਼ਰੀਏ ਵੀ ਮਨੀ ਟ੍ਰਾਇਲ ਦਾ ਪਤਾ ਲਗਾਇਆ ਜਾ ਸਕਦਾ ਹੈ। ਘੁਟਾਲੇ ਦੇ ਵਿੱਚ ਕੇਜਰੀਵਾਲ ਦੀ ਕੋਈ ਭੂਮਿਕਾ ਨਹੀਂ ਹੈ, ਇਹ ਸਿੰਘਵੀ ਦੇ ਵੱਲੋਂ ਅਦਾਲਤ ਦੇ ਵਿੱਚ ਤਰਕ ਦਿੱਤੇ ਗਏ ਨੇ ਤੇ ਕਿਹਾ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਮੌਜੂਦਾ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਈਡੀ ਦੱਸੇ ਮਾਮਲੇ 'ਚ ਕੇਜਰੀਵਾਲ ਦੀ ਸ਼ਮੂਲੀਅਤ ਹੈ ਕਿਵੇਂ। ਖੈਰ, ਆਪੋ ਆਪਣੇ ਤਰਕ ਦਿੱਤੇ ਜਾ ਰਹੇ ਨੇ ਕੋਰਟ ਦੇ ਵਿੱਚ ਤੇ ਹੁਣ ਕੋਰਟ ਕੀ ਫੈਸਲਾ ਸੁਣਾਉਂਦਾ ਹੈ, ਕਿਉਂਕਿ ਇੱਥੇ ਦਸ ਦਿਨ ਦੀ ਰਿਮਾਂਡ ਦੀ ਡਿਮਾਂਡ ਕੀਤੀ ਗਈ ਹੈ, ਪੁੱਛਗਿੱਛ ਕਰਨਾ ਚਾਹੁੰਦੀ ਹੈ ਈਡੀ। ਦਸ ਦਿਨ ਦੀ ਰਿਮਾਂਡ ਮਿਲਦੀ ਹੈ ਜਾਂ ਘੱਟ ਦੀ ਮਿਲਦੀ ਹੈ ਜਾਂ ਨਹੀਂ ਮਿਲਦੀ, ਥੋੜੀ ਦੇਰ ਦੇ ਵਿੱਚ ਪਿਕਚਰ ਕਲੀਅਰ ਹੋਣ ਦੀ ਉਮੀਦ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀਰਵਾਰ ਦਾ ਦਿਨ ਯਾਨੀ ਕਿ ਕੱਲ Arvind Kejriwal ਦੇ ਘਰ ਸ਼ਾਮ ਸੱਤ ਵਜੇ ਪਹੁੰਚਦੀ ਹੈ ਈਡੀ ਦੀ ਟੀਮ ਔਰ ਉਸ ਤੋਂ ਬਾਅਦ ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ। ਦੋ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਨੌ ਵਜੇ ਕੱਲ ਰਾਤ ਨੌ ਵੱਜ ਕੇ ਪੰਜ ਮਿੰਟ ਤੇ Arvind Kejriwal ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਸੀ ਔਰ ਗ੍ਰਿਫਤਾਰੀ ਤੋਂ ਬਾਅਦ ਕਰੀਬ ਗਿਆਰਾਂ ਵਜੇ ਈਡੀ ਦੇ ਆਫਿਸ ਲੈ ਕੇ ਵੀ ਜਿਹੜੀ ਈਡੀ ਦੀ ਟੀਮ ਆ ਉਹ ਚਲੀ ਗਈ। ਖੈਰ, ਇਸ ਸਭ ਦੇ ਵਿਚਾਲੇ ਇੱਕ ਪਾਸੇ ਤਾਂ ਸਿਆਸੀ ਤੌਰ ਦੇ ਉੱਤੇ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ ਤੇ ਦੂਜੇ ਪਾਸੇ ਹੈ ਲੀਗਲ ਪੱਖ। ਲੀਗਲ ਪੱਖ ਹੁਣ ਇਹ ਕਹਿੰਦਾ ਹੈ ਕਿ ਅਦਾਲਤ ਦੇ ਵਿੱਚ ਜਾ ਕੇ ਹੀ ਆਪਣੇ ਤਰਕ ਦੇਣੇ ਹੋਣਗੇ ਜੇ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਜਾ ਰਿਹਾ ਜਾਂ ਪੂਰੇ ਕੇਸ ਨੂੰ। ਔਰ ਦੂਜਾ ਪੁਆਇੰਟ ਇਹ ਹੈ ਕਿ ਸੁਪਰੀਮ ਕੋਰਟ ਦਾ ਜੋ ਰੁਖ ਕੀਤਾ ਗਿਆ ਸੀ, ਉੱਥੋਂ ਵੀ ਪਟੀਸ਼ਨ ਕੇਜਰੀਵਾਲ ਦੇ ਵਕੀਲਾਂ ਨੇ ਵਾਪਸ ਲੈ ਲਈ। ਅਭਿਸ਼ੇਕ ਮਨੂ ਸਿੰਘਵੀ ਇੱਕ ਬਹੁਤ ਵੱਡਾ ਨਾਮ ਹੈ ਵਕੀਲਾਂ ਦੇ ਵਿੱਚ ਦੇਸ਼ ਦੇ ਵਿੱਚ, ਤਾਂ ਸਿੰਘਵੀ ਇਸ ਸਮੇਂ Arvind Kejriwal ਦੀ ਪੈਰਵੀ ਕਰ ਰਹੇ ਨੇ ਔਰ ਕੁਝ ਹੀ ਪਲਾਂ ਦੇ ਵਿੱਚ ਜੋ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਕੇਸ ਦੇ ਵਿੱਚ ਅਦਾਲਤ ਦਾ ਰਿਮਾਂਡ ਦੀ ਡਿਮਾਂਡ ਨੂੰ ਲੈ ਕੇ ਫੈਸਲਾ ਕੁਝ ਵੀ ਆ ਸਕਦਾ ਹੈ। ਦੇਖਣਾ ਹੋਵੇਗਾ ਕੀ ਕੁਝ ਫੈਸਲਾ ਹੁੰਦਾ।
What I had to say, I've said in court. I don't want to engage on cameras. Sorry, huh? Thanks a lot.
But again, sir, again, we will just try our best. Again, we feel that he's a kingpin.
Give me credit for so much. You've spent so much time with me over the years. Is it so easy to trap me with your clever questions? What I had to say, I've said in court. I don't want to engage on cameras. Sorry, huh? Thanks a lot.
But again, sir, again, we will just try our best. Again, we feel that he's a kingpin.
Give me credit for so much. You've spent so much time with me over the years. Is it so easy to trap me with your clever questions? What?
ਤਾਂ ਅਭਿਸ਼ੇਕ ਮਨੂ ਸਿੰਘਵੀ ਦੇ ਵੱਲੋਂ ਪੂਰਾ ਪੱਖ ਰੱਖਿਆ ਜਾ ਰਿਹਾ, ਹਾਲਾਂਕਿ ਉਹ ਕੈਮਰੇ ਦੇ ਉੱਤੇ ਕੁਝ ਨਹੀਂ ਬੋਲਦੇ ਨਜ਼ਰ ਆਏ ਤੇ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜੋ ਮੈਂ ਕਹਿਣਾ ਸੀ ਕੋਰਟ ਦੇ ਵਿੱਚ ਕਹਿ ਦਿੱਤਾ ਹੈ। ਕੁਝ ਹੀ ਪਲਾਂ ਦੇ ਵਿੱਚ ਇਸ ਪੂਰੇ ਮਾਮਲੇ 'ਚ ਫੈਸਲਾ ਆ ਸਕਦਾ ਹੈ ਕਿ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਦੋਵੇਂ ਤਰ੍ਹਾਂ ਦੇ ਤਰਕ ਨੇ, ਉਸ ਤੋਂ ਬਾਅਦ ਅਦਾਲਤ ਹੁਣ ਜੋ ਡਿਮਾਂਡ ਕੀਤੀ ਜਾ ਰਹੀ ਹੈ ਰਿਮਾਂਡ ਦੀ ਈਡੀ ਦੇ ਵੱਲੋਂ, ਉਸ ਦੇ ਉੱਤੇ ਕੀ ਫੈਸਲਾ ਸੁਣਾਉਂਦੀ ਹੈ। ਪਰ ਇਸ ਸਭ ਦੇ ਵਿਚਾਲੇ ਹੁਣ ਗੱਲ ਬਵਾਲ ਦੀ, ਪ੍ਰਦਰਸ਼ਨ ਦੀ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਕੀਤਾ, ਕੇਜਰੀਵਾਲ ਦੇ ਪਰਿਵਾਰ ਨੂੰ ਐਮਐਲਏ ਮਿਲਣ ਪਹੁੰਚੇ। ਪੰਜਾਬ ਤੋਂ ਦਿੱਲੀ ਤੱਕ ਆਗੂ ਪ੍ਰਦਰਸ਼ਨ ਦੇ ਵਿੱਚ ਮੌਜੂਦ ਰਹੇ। ਦਿੱਲੀ ਦੇ ਵਿਧਾਇਕਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਗਈ, ਪੰਜਾਬ ਦੇ ਵਿਧਾਇਕਾਂ ਨੂੰ ਘਰ ਦੇ ਬਾਹਰ ਹੀ ਰੋਕ ਦਿੱਤਾ ਗਿਆ। ਕੇਜਰੀਵਾਲ ਦੇ ਘਰ ਦੇ ਬਾਹਰ ਵਿਧਾਇਕਾਂ ਦਾ ਵੱਡਾ ਇਕੱਠ ਵੀ ਨਜ਼ਰ ਆਉਂਦਾ ਹੈ ਔਰ ਕਿਉਂਕਿ ਪ੍ਰਦਰਸ਼ਨ ਜ਼ਬਰਦਸਤ ਤਰੀਕੇ ਨਾਲ ਇਸ ਸਮੇਂ ਕੀਤਾ ਜਾ ਰਿਹਾ ਹੈ, ਉੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਪੰਜਾਬ ਤੋਂ ਮੈਂ ਜ਼ਿਕਰ ਕਰਾਂ ਤਾਂ ਹਰਜੋਤ ਬੈਂਸ ਸਿੱਖਿਆ ਮੰਤਰੀ ਨੇ ਪੰਜਾਬ ਦੇ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਪੰਜਾਬ ਦੇ, ਉਹ ਵੀ ਦਿੱਲੀ ਪਹੁੰਚੇ ਹੋਏ ਨੇ, ਕੁਝ ਵਿਧਾਇਕ ਵੀ ਪਹੁੰਚੇ ਹੋਏ ਨੇ। ਤੇ ਇਸ ਸਮੇਂ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਜਿਹੜੇ ਦਿੱਲੀ ਦੇ ਵਿਧਾਇਕ ਨੇ ਉਹਨਾਂ ਨੂੰ ਅੰਦਰ ਜਾਣ ਦਿੱਤਾ ਗਿਆ ਮੁਲਾਕਾਤ ਦੇ ਲਈ ਕਿ ਤੁਸੀਂ ਕੇਜਰੀਵਾਲ ਦੇ ਪਰਿਵਾਰ ਨੂੰ ਜਾ ਕੇ ਮਿਲ ਸਕਦੇ ਹੋ, ਪਰ ਦੂਜੇ ਜਿਹੜੇ ਹੋਏ ਲਾਈਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸਿੱਧਾ ਰੁਖ ਕਰਦੇ ਹਾਂ ਪੰਕਜ ਕਪਾਹੀ ਦਾ। ਪੰਕਜ, ਕੀ ਕੁਝ ਇਸ ਸਮੇਂ ਅਪਡੇਟ, ਓਵਰ ਟੂ you.
ਦੇਖੋ, ਇਸ ਵੇਲੇ Arvind Kejriwal ਦੇ ਘਰ ਦੇ ਬਿਲਕੁਲ ਬਾਹਰ ਅਸੀਂ ਖੜੇ ਹਾਂ ਔਰ ਇੱਥੇ ਡਾਕਟਰ ਬਲਬੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ, ਉਹ ਆਪਣਾ ਪੂਰੀ ਮੈਡੀਕਲ ਕਿੱਟ ਲੈ ਕੇ ਪਹੁੰਚੇ ਸੀਗੇ ਔਰ ਇਹ ਕਹਿ ਰਹੇ ਸੀਗੇ ਕਿ ਪਰਿਵਾਰ ਦੇ ਨਾਲ ਮੁਲਾਕਾਤ ਕਰਨਾ ਚਾਹੁੰਦਾ, ਪਰਿਵਾਰ ਦਾ ਹਾਲਚਾਲ ਜਾਣਨਾ ਚਾਹੁੰਦਾ ਵਾਂ ਕਿ ਕੀ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਵਾਈ ਦੀ ਜ਼ਰੂਰਤ ਹੈ। ਦਵਾਈ ਕਿੱਟ ਪੂਰੀ ਲੈ ਕੇ ਪਹੁੰਚੇ ਸੀ, ਲੇਕਿਨ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਹਰਜੋਤ ਸਿੰਘ ਬੈਂਸ ਜਿਹੜੇ ਸਿੱਖਿਆ ਮੰਤਰੀ ਨੇ, ਸਵੇਰੇ ਉਹਨਾਂ ਦੇ ਸਿਰ ਤੇ ਸੱਟ ਲੱਗੀ ਸੀ ਪ੍ਰੋਟੈਸਟ ਦੇ ਦੌਰਾਨ, ਉਹ ਇੱਥੇ ਪਹੁੰਚੇ ਸੀਗੇ, ਲੇਕਿਨ ਉਹਨਾਂ ਦੀ ਸਿਹਤ ਥੋੜੀ ਖਰਾਬ ਹੋ ਗਈ ਤਾਂ ਉਹ ਵਾਪਸ ਚਲੇ ਗਏ। ਤਸਵੀਰਾਂ ਮੈਂ ਦਿਖਾਣਾ ਚਾਹੂੰਗਾ। ਇਸ ਵੇਲੇ ਦਿੱਲੀ ਪੁਲਿਸ ਤੇ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ ਜਿਹੜੇ ਨੇ ਆਮੋ ਸਾਹਮਣੇ ਨੇ ਔਰ ਜਿਹੜੇ ਦਿੱਲੀ ਦੇ ਵਿਧਾਇਕ ਸੀਗੇ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਉਹ ਦੇ ਦਿੱਤੀ ਗਈ। ਦਿੱਲੀ ਦੇ ਵਿਧਾਇਕ ਜਿਹੜੇ ਨੇ ਉਹ ਅੰਦਰ ਚਲੇ ਗਏ, ਚਾਹੇ ਦੁਰਗੇਸ਼ ਪਾਠਕ ਹੋਣ, ਚਾਹੇ ਕੈਬਨਿਟ ਮੰਤਰੀ ਕੈਲਾਸ਼ ਗਹਿਲੋਤ ਹੋਣ ਜਾਂ ਫਿਰ ਬਾਕੀ ਵਿਧਾਇਕ ਹੋਣ, ਉਹਨਾਂ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ। ਲੇਕਿਨ ਬਾਕੀ ਜਿਹੜੇ ਇੱਥੇ ਵਰਕਰ ਆਏ ਨੇ ਜਾਂ ਫਿਰ ਹੋਰ ਪੰਜਾਬ ਤੋਂ ਵਰਕਰ ਆਏ ਨੇ ਜਾਂ ਵਿਧਾਇਕ ਆਏ ਨੇ, ਉਹਨਾਂ ਨੂੰ ਫਿਲਹਾਲ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਦਿੱਲੀ ਪੁਲਿਸ ਦੇ ਨਾਲ ਬਹਿਸ ਵੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਔਰ ਇਸ ਵੇਲੇ ਦਿੱਲੀ ਪੁਲਿਸ ਜਿਹੜੀ ਇੱਥੋਂ ਹਟਾ ਰਹੀ ਹੈ ਕਿ ਗੇਟ ਦੇ ਮੋਹਰੇ ਤੋਂ ਇਸ ਵੇਲੇ ਵਰਕਰ ਜਿਹੜੇ ਉਹ ਹਟ ਜਾਣ, ਇਸ ਤੋਂ ਅੱਗੇ ਜਿਹੜਾ ਉਹ ਨਾ ਜਾਣ। ਔਰ ਇਹ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਸਵੇਰੇ ਵੀ ਪ੍ਰੋਟੈਸਟ ਜਿਹੜਾ ਉਹ ਦੇਖਣ ਨੂੰ ਮਿਲਿਆ ਸੀਗਾ ਔਰ ਹੁਣ ਦਿੱਲੀ ਪੁਲਿਸ ਜਿਹੜੀ ਆ ਉਹ ਇੱਥੋਂ ਵਰਕਰਾਂ ਨੂੰ ਔਰ ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹਨਾਂ ਨੂੰ ਮਿਲਣ ਦੇ ਲਈ, ਜਦੋਂ Arvind Kejriwal ਦੇ ਪਰਿਵਾਰ ਨੂੰ ਮਿਲਣ ਦੇ ਲਈ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਇੱਥੋਂ ਵਾਪਸ ਭੇਜਿਆ ਜਾ ਰਿਹਾ। ਔਰ ਡਾਕਟਰ ਬਲਬੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਨੇ, ਡਾਕਟਰ ਵੀ ਨੇ ਔਰ ਉਹ ਜਦੋਂ ਇਸ ਵੇਲੇ ਮਿਲਣ ਦੇ ਲਈ ਇੱਥੇ ਪਹੁੰਚੇ ਸੀਗੇ, ਹਾਲਚਾਲ ਜਾਣਨ ਦੇ ਪਹੁੰਚੇ ਸੀਗੇ, ਕੁਝ ਦਵਾਈਆਂ ਲੈ ਕੇ ਪਹੁੰਚੇ ਸੀਗੇ, ਤਾਂ ਉਹਨਾਂ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਤਾਂ ਇਹ ਦਿੱਲੀ ਪੁਲਿਸ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਇੱਥੇ ਜਿਹੜੇ ਵਲੰਟੀਅਰ ਪਹੁੰਚੇ, ਉਹਨਾਂ ਨੂੰ ਇੱਥੋਂ ਦੀ ਅੱਗੇ ਜਾਣ ਨੂੰ ਕਿਹਾ ਜਾ ਰਿਹਾ ਕਿ ਇੱਥੋਂ ਹਟੋ, ਇੱਥੋਂ ਰਸਤਾ ਕਲੀਅਰ ਕਰੋ, ਇਸ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਕਿਉਂਕਿ ਘਰ ਦੇ ਅੰਦਰ Arvind Kejriwal ਦਾ ਪਰਿਵਾਰ ਹੈ। ਥੋੜੀ ਦੇਰ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਮਿਲੇ ਸੀਗੇ ਔਰ ਹੁਣ ਦਿੱਲੀ ਦੇ ਵਿਧਾਇਕ ਤੇ ਦਿੱਲੀ ਦੇ ਮੇਅਰ ਜਿਹੜੇ ਨੇ ਉਹ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚੇ ਨੇ।
ਜੀ ਬਿਲਕੁਲ ਪੰਕਜ, ਤੁਸੀਂ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ। ਇਸ ਸਮੇਂ ਜੋ ਜਾਣਕਾਰੀ ਅਸੀਂ Arvind Kejriwal ਦਿੱਲੀ ਦੇ ਸੀਐਮ ਨੇ ਉਹਨਾਂ ਦੀ ਰਿਹਾਇਸ਼ ਤੋਂ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸਾਡੇ ਸਹਿਯੋਗੀ ਪੰਕਜ ਕਪਾਹੀ ਇਸ ਸਮੇਂ ਦਿੱਲੀ ਦੇ ਵਿੱਚ ਮੌਜੂਦ ਨੇ ਔਰ ਉੱਥੇ ਦੀਆਂ ਤਸਵੀਰਾਂ ਔਰ ਪੂਰਾ ਘਟਨਾਕ੍ਰਮ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ। ਤਾਂ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰਦੀਆਂ ਹੋਈਆਂ ਕਿ ਇਸ ਸਮੇਂ ਦੀ ਉੱਥੇ ਸਥਿਤੀ ਕੀ ਹੈ। ਦਰਅਸਲ ਜਿਹੜੇ ਵਿਧਾਇਕ ਨੇ, ਵਰਕਰ ਨੇ, ਉਹ ਪਹੁੰਚੇ ਹੋਏ ਨੇ, ਵਰਕਰਾਂ ਨੂੰ ਵੀ ਬਾਹਰ ਰੋਕ ਦਿੱਤਾ ਗਿਆ। ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਵਿਧਾਇਕ ਨੇ ਉਹਨਾਂ ਨੂੰ ਜ਼ਰੂਰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਦੂਜੇ ਪਾਸੇ ਜਿਹੜੇ ਪੰਜਾਬ ਤੋਂ ਵਿਧਾਇਕ ਪਹੁੰਚੇ ਜਾਂ ਫਿਰ ਮੰਤਰੀ ਪਹੁੰਚੇ, ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਸਮੇਂ ਪੁਲਿਸ ਦੇ ਨਾਲ ਗੱਲਬਾਤ ਜਾਂ ਬਹਿਸ, ਇਸ ਤਰੀਕੇ ਨਾਲ ਤਕਰਾਰ ਹੁੰਦੀ ਉੱਥੇ ਨਜ਼ਰ ਆ ਰਹੀ ਹੈ। ਹੱਥਾਂ ਦੇ ਵਿੱਚ ਮੋਬਾਈਲ ਕੱਢ ਕੇ ਇੱਕ ਤਰੀਕੇ ਨਾਲ ਵੀਡੀਓ ਸ਼ੂਟ ਵੀ ਕਰ ਰਹੇ ਨੇ ਜਿਹੜੇ ਉੱਥੇ ਵਰਕਰ ਜਾਂ ਹੋਰ ਮੀਡੀਆ ਦੇ ਮੁਲਾਜ਼ਮ ਪਹੁੰਚੇ ਹੋਏ ਨੇ। ਔਰ ਕੱਲ ਦੇਰ ਰਾਤ ਤੋਂ ਹੀ ਜਦੋਂ ਸੱਤ ਵਜੇ ਦੇ ਕਰੀਬ ਕੱਲ ਸ਼ਾਮੀ ਈਡੀ ਦੀ ਟੀਮ ਪਹੁੰਚੀ Arvind Kejriwal ਦੇ ਘਰ ਦੇ ਬਾਹਰ, ਤਾਂ ਉਸ ਸਮੇਂ ਤੋਂ ਹੀ ਉੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਜੁਟਣੇ ਸ਼ੁਰੂ ਹੋ ਗਏ ਸੀ। ਪੰਜਾਬ ਤੋਂ ਵੀ ਅੱਜ ਸਵੇਰ ਦੇ ਸਮੇਂ ਕੁਝ ਮੰਤਰੀ ਤੇ ਵਿਧਾਇਕ ਪਹੁੰਚ ਗਏ, ਹਰਜੋਤ ਬੈਂਸ ਉੱਥੇ ਪਹੁੰਚ ਗਏ, ਡਾਕਟਰ ਬਲਬੀਰ ਸਿੰਘ ਉੱਥੇ ਪਹੁੰਚ ਗਏ। ਡਾਕਟਰ ਬਲਬੀਰ ਸਿੰਘ ਪੇਸ਼ੇ ਤੋਂ ਡਾਕਟਰ ਨੇ, ਆਈ ਸਰਜਨ ਨੇ, ਤੇ ਉਹ ਆਪਣੀ ਡਾਕਟਰ ਵਾਲੀ ਕਿੱਟ ਪਾ ਕੇ ਪਹੁੰਚੇ ਹੋਏ ਸੀ, ਪਰ ਫਿਰ ਵੀ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ। ਹਾਲਾਂਕਿ ਦਿੱਲੀ ਦੇ ਕੁਝ ਵਿਧਾਇਕ ਅੰਦਰ ਜਾਣ ਦੇ ਵਿੱਚ ਕਾਮਯਾਬ ਜ਼ਰੂਰ ਰਹੇ ਨੇ। ਤਾਂ ਪੰਕਜ ਮੇਰੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਸਨ। ਪੰਕਜ, ਤੁਹਾਡਾ ਤੁਹਾਡਾ ਧੰਨਵਾਦ। ਹੋਰ ਅਪਡੇਟ ਦੇ ਲਈ ਵੀ ਤੁਹਾਡਾ ਦੁਬਾਰਾ ਅਸੀਂ ਰੁਖ ਕਰਾਂਗੇ। ਪਰ ਇਸ ਸਭ ਦੇ ਵਿਚਾਲੇ ਹੁਣ ਗੱਲ ਪ੍ਰਦਰਸ਼ਨਾਂ ਦੀ ਵੀ। ਇਸ ਤੋਂ ਪਹਿਲਾਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਅਤੇ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੰਤਰੀ ਆਤਿਸ਼ੀ ਸੌਰਵ ਭਾਰਦਵਾਜ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅੱਗੇ ਵਧੇ। ਟਾਰਗੇਟ ਤੈਅ ਕੀਤਾ ਗਿਆ ਸੀ ਦਿੱਲੀ 'ਚ ਬੀਜੇਪੀ ਦੇ ਦਫ਼ਤਰ ਦਾ ਘਿਰਾਓ ਕਰਨ ਦਾ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਬੈਰੀਕੇਡਿੰਗ ਕਰਕੇ ਸਾਰਿਆਂ ਨੂੰ ਰੋਕ ਲਿਆ। ਇੱਥੇ ਆਗੂਆਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ। ਆਤਿਸ਼ੀ ਨੇ ਕਿਹਾ ਕਿ ਇਹ ਲੋਕਤੰਤਰ ਦੇ ਉੱਤੇ ਹਮਲਾ ਹੈ।
ये लोकतंत्र पर हमला है, ये देश के लोगों के अधिकारों पर हमला है। आम आदमी पार्टी तानाशाही के खिलाफ लड़ती आई है और लड़ती रहेगी।
बेटे को अरेस्ट कर लिया, घर वालों को किसी से मिलने नहीं दिया जा रहा, शांतिपूर्ण प्रोटेस्ट रोका जा रहा है, आईटीओ पे हम जा नहीं सकते, पूरी तानाशाही है। सिर्फ और सिर्फ लोकसभा चुनाव जीतने के लिए ये तानाशाही की जा रही है।
ਪੰਜਾਬ 'ਚ ਮੰਤਰੀ ਹਰਜੋਤ ਬੈਂਸ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਦਿੱਲੀ Arvind Kejriwal ਦਾ ਸਮਰਥਨ ਕਰਨ ਪਹੁੰਚੇ, ਪਰ ਦਿੱਲੀ ਪੁਲਿਸ ਨੇ ਦੋਵਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਰਜੋਤ ਬੈਂਸ ਨੂੰ ਹੱਥਾਂ ਪੈਰਾਂ ਤੋਂ ਫੜ ਕੇ ਚੁੱਕ ਕੇ ਪੁਲਿਸ ਲੈ ਗਈ। ਡਾਕਟਰ ਬਲਬੀਰ ਨੇ ਕਿਹਾ ਕਿ ਉਹ ਡਰਨ ਵਾਲੇ ਨਹੀਂ।
इनकी पुलिस से नहीं डरते, हम इनकी ईडी से नहीं डरते, हम इनकी सीबीआई से नहीं डरते, हम इनकी किसी भी एजेंसी से नहीं डरते, हम इनकी गुंडागर्दी से भी नहीं डरते, हम डट के मुकाबला करेंगे।
ਇਸ ਹੰਗਾਮੇ ਦਾ ਦਾਇਰਾ ਇਕੱਲਾ ਦਿੱਲੀ ਤੱਕ ਸੀਮਿਤ ਨਹੀਂ ਸੀ, ਸਗੋਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਪ੍ਰਦਰਸ਼ਨ ਤਾਂ ਜ਼ਬਰਦਸਤ ਹੋਇਆ। ਉਧਰ Arvind Kejriwal ਦੀ ਦਿੱਲੀ 'ਚ ਗ੍ਰਿਫਤਾਰੀ ਤੋਂ ਬਾਅਦ ਸ਼ੁਰੂ ਹੋਏ ਹੰਗਾਮੇ ਦਾ ਸੇਕ ਹਰਿਆਣਾ ਤੱਕ ਵੀ ਪਹੁੰਚਿਆ ਤੇ ਖਾਸ ਤੌਰ ਤੇ ਪੰਜਾਬ ਤੱਕ ਵੀ। ਅਤੇ ਪੰਜਾਬ ਦੇ ਮੋਹਾਲੀ 'ਚ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਕਾਰਕੁਨ, ਆਗੂ ਅਤੇ ਸੂਬਾ ਸਰਕਾਰ ਦੇ ਵਿੱਚ ਮੰਤਰੀ ਇਕੱਠੇ ਹੋਏ। ਪੰਜਾਬ ਬੀਜੇਪੀ ਦੇ ਚੰਡੀਗੜ੍ਹ ਸਥਿਤ ਦਫ਼ਤਰ ਦਾ ਘਿਰਾਓ ਕਰਨ ਦਾ ਫੈਸਲਾ ਹੋਇਆ, ਪਰ ਜਿਵੇਂ ਹੀ ਇਹਨਾਂ ਨੇ ਮੋਹਾਲੀ ਤੋਂ ਚੰਡੀਗੜ੍ਹ ਵਾਲੇ ਪਾਸੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਚੰਡੀਗੜ੍ਹ 'ਚ ਧਾਰਾ ਇੱਕ ਸੌ ਚੁਤਾਲੀ ਲੱਗੇ ਹੋਣ ਦਾ ਹਵਾਲਾ ਦੇ ਕੇ ਪੁਲਿਸ ਨੇ ਡਬਲ ਬੈਰੀਕੇਡ ਕਰਕੇ ਇਹਨਾਂ ਨੂੰ ਰੋਕ ਲਿਆ। ਪਰ ਰੋਸ ਪ੍ਰਗਟਾ ਰਹੇ ਇਹਨਾਂ ਆਗੂਆਂ ਨੇ ਜਦੋਂ ਨਹੀਂ ਸੁਣੀ ਤਾਂ ਪੁਲਿਸ ਨੇ ਫਿਰ ਪਾਣੀ ਦੀਆਂ ਬੁਛਾੜਾਂ ਦਾ ਇਸਤੇਮਾਲ ਕੀਤਾ ਅਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਹੁਣ ਪੁਲਿਸ ਵੱਲੋਂ।
ਤੇ ਸਾਡੇ ਮਹਿਬੂਬ ਨੇਤਾ Arvind Kejriwal ਜੀ, ਜਿਨ੍ਹਾਂ ਦਾ ਦਾਮਨ ਪਹਿਲਾਂ ਵੀ ਸਾਫ਼ ਤੇ ਪਾਕ ਸੀ, ਚਿੱਟੀ ਚਾਦਰ ਨੇ ਸਾਡੇ ਨੇਤਾ Arvind Kejriwal, ਤੇ ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲੈਣ, ਅਸੀਂ ਇਹਨਾਂ ਦੀ ਧੱਕੇਸ਼ਾਹੀ ਤੋਂ ਡਰਨ ਵਾਲੇ ਨਹੀਂ।
ਉਧਰ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਪ੍ਰਦਰਸ਼ਨ ਕੀਤਾ। ਕੁਰੂਕਸ਼ੇਤਰ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸੀਐਮ ਦੀ ਰਿਹਾਇਸ਼ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਲਾਠੀਚਾਰਜ ਹੋਇਆ। ਇਸ ਦੌਰਾਨ ਪੁਲਿਸ ਵਾਲੇ ਅਤੇ ਆਮ ਆਦਮੀ ਪਾਰਟੀ ਦੇ ਕਾਰਕੁਨ ਦੋਵਾਂ ਨੂੰ ਸੱਟਾਂ ਵੀ ਲੱਗੀਆਂ ਨੇ।
मानता हूं कि पुलिस वाले आदेश के पालन करने के लिए पाबंद हैं। इनको आदेश मिलता है इनके आकाओं का, इनको आदेश मिलता है भाजपा के नेताओं का, और ये लाठी भांजना शुरू कर देते हैं।
ਦੋ ਸੂਬਿਆਂ ਦੇ ਵਿੱਚ ਸ਼ੁਰੂ ਹੋਏ ਪ੍ਰਦਰਸ਼ਨ ਦਾ ਦਾਇਰਾ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ ਵੀ ਨਜ਼ਰ ਆਇਆ। ਖੈਰ, ਜਦੋਂ ਦਿੱਲੀ 'ਚ ਐਕਸ਼ਨ ਹੋਵੇ, ਕਾਰਵਾਈ ਹੋਵੇ ਜਾਂ ਗ੍ਰਿਫਤਾਰੀ ਹੋਵੇ ਤੇ ਉਸ ਦਾ ਸੇਕ ਪੰਜਾਬ ਹਰਿਆਣਾ ਦੇ ਵਿੱਚ ਵੀ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਸੰਗਰੂਰ ਤੋਂ ਖਬਰ ਹੈ, ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਹੁਣ ਵੱਧ ਕੇ ਤੇਰਾਂ ਤੱਕ ਪਹੁੰਚ ਚੁੱਕੀ ਹੈ। ਇਲਾਜ ਦੇ ਦੌਰਾਨ ਚਾਰ ਹੋਰ ਲੋਕਾਂ ਨੇ ਦਮ ਤੋੜ ਦਿੱਤਾ। ਹੁਣ ਵੀ ਅਠਾਰਾਂ ਲੋਕ ਹਸਪਤਾਲ ਦੇ ਵਿੱਚ ਭਰਤੀ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਇਹਨਾਂ ਦੇ ਵਿੱਚੋਂ ਚਾਰ ਦੀ ਮੌਤ ਮੰਗਲਵਾਰ ਰਾਤ ਨੂੰ ਹੋ ਗਈ ਸੀ, ਜਦਕਿ ਪੰਜ ਨੇ ਬੁੱਧਵਾਰ ਨੂੰ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ।
ਤੇ ਡੈਥ ਤੋਂ ਬਾਅਦ ਪਤਾ ਲੱਗਾ ਵੀ ਕੋਈ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀਗੀ। ਉਹਦੇ ਸੰਬੰਧੀ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਬਾਤ ਸਾਹਮਣੇ ਆਊਗੀ ਤੇ ਪਤਾ ਲੱਗੂਗਾ।
ਪੁਲਿਸ ਨੇ ਹੁਣ ਤੱਕ ਇਸ ਮਾਮਲੇ 'ਚ ਚਾਰ ਮੁਲਜ਼ਮਾਂ ਨੂੰ ਫੜਿਆ ਹੈ, ਜਿਨ੍ਹਾਂ ਦੇ ਉੱਤੇ ਕਤਲ ਦੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜਿਸ ਘਰ ਦੇ ਵਿੱਚੋਂ ਇਹ ਜ਼ਹਿਰੀਲੀ ਸ਼ਰਾਬ ਬਣੀ ਸੀ, ਉੱਥੋਂ ਪੁਲਿਸ ਨੂੰ ਦੋ ਸੌ ਲੀਟਰ ਐਥੇਨੋਲ ਮਿਲਿਆ। ਇਸ ਤੋਂ ਇਲਾਵਾ ਸ਼ਰਾਬ ਦੀਆਂ ਖਾਲੀ ਬੋਤਲਾਂ ਅਤੇ ਉਹਨਾਂ ਦੇ ਉੱਤੇ ਲਗਾਏ ਜਾਣ ਵਾਲੇ ਸਟਿੱਕਰ ਵੀ ਪੁਲਿਸ ਨੇ ਬਰਾਮਦ ਕੀਤੇ ਸਨ। ਉਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨਾਰਾਜ਼ ਚੱਲ ਰਹੇ ਸਾਬਕਾ ਕੈਬਨਿਟ ਮੰਤਰੀ ਅਨਿਲ ਵਿਜ ਦੇ ਨਾਲ ਮਿਲਣ ਅੰਬਾਲਾ ਪਹੁੰਚੇ।
ਇਸ ਦੌਰਾਨ ਅਨਿਲ ਵਿਜ ਨੇ ਬੁਕੇ ਦੇ ਕੇ ਸੀਐਮ ਦਾ ਸਵਾਗਤ ਕੀਤਾ। ਵਿਜ ਨੇ ਸੀਐਮ ਨੂੰ ਸ਼ਾਲ ਵੀ ਪਵਾਈ। ਇਸ ਤੋਂ ਬਾਅਦ ਸੀਐਮ ਨੇ ਵਿਜ ਦੇ ਪੈਰ ਛੂਏ। ਮੁੱਖ ਮੰਤਰੀ ਅਤੇ ਵਿਜ ਦੇ ਵਿਚਾਲੇ ਤਕਰੀਬਨ ਚਾਲੀ ਮਿੰਟ ਤੱਕ ਗੱਲਬਾਤ ਹੋਈ। ਦਰਅਸਲ ਮੁੱਖ ਮੰਤਰੀ ਦੀ ਕੁਰਸੀ ਸੰਭਾਲਣ ਤੋਂ ਬਾਅਦ ਨਾਇਬ ਸਿੰਘ ਸੈਣੀ ਲੰਘੇ ਮੰਗਲਵਾਰ ਨੂੰ ਪਹਿਲੀ ਵਾਰ ਅੰਬਾਲਾ ਪਹੁੰਚੇ ਤਾਂ ਚਰਚਾ ਛਿੜ ਗਈ ਕਿ ਉਹ ਅਨਿਲ ਵਿਜ ਦੇ ਨਾਲ ਮੁਲਾਕਾਤ ਕਰਨਗੇ। ਹਾਲਾਂਕਿ ਮੁੱਖ ਮੰਤਰੀ ਦਾ ਕਾਫਲਾ ਅੰਬਾਲਾ ਕੈਂਟ ਤੋਂ ਹੁੰਦੇ ਹੋਏ ਕਰਨਾਲ ਵਾਲੇ ਪਾਸੇ ਨਿਕਲ ਗਿਆ ਅਤੇ ਉਹਨਾਂ ਨੇ ਵਿਜ ਨਾਲ ਮੁਲਾਕਾਤ ਨਹੀਂ ਕੀਤੀ ਸੀ। ਹਰਿਆਣਾ 'ਚ ਬਾਰਾਂ ਮਾਰਚ ਨੂੰ ਬੀਜੇਪੀ ਜੇਜੇਪੀ ਗੱਠਜੋੜ ਟੁੱਟਿਆ। ਇਸੇ ਦਿਨ ਮਨੋਹਰ ਲਾਲ ਨੇ ਆਪਣੀ ਪੂਰੀ ਕੈਬਨਿਟ ਸਣੇ ਅਸਤੀਫਾ ਦੇ ਦਿੱਤਾ। ਇਸ ਤੋਂ ਬਾਅਦ ਨਵੇਂ ਮੁੱਖ ਮੰਤਰੀ ਨੂੰ ਚੁਣਨ ਦੇ ਲਈ ਵਿਧਾਇਕ ਦਲ ਦੀ ਬੈਠਕ ਹੋਈ, ਜਿਸ ਦੇ ਵਿੱਚੋਂ ਵਿਜ ਅਚਾਨਕ ਨਾਰਾਜ਼ ਹੋ ਕੇ ਨਿਕਲ ਗਏ ਸਨ। ਜਦੋਂ ਉਹਨਾਂ ਤੋਂ ਇਸ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਸੀ ਕਿ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਹੈ। ਇਸ ਤੋਂ ਬਾਅਦ ਸ਼ਾਮ ਨੂੰ ਨਾਇਬ ਸੈਣੀ ਨੇ ਨਵੇਂ ਮੁੱਖ ਮੰਤਰੀ ਅਹੁਦੇ ਦੀ ਸਹੁੰ ਚੁੱਕੀ। ਪ੍ਰੋਗਰਾਮ ਦੇ ਵਿੱਚ ਅਨਿਲ ਵਿਜ ਨਹੀਂ ਪਹੁੰਚੇ। ਫਿਰ ਕੈਬਨਿਟ ਵਿਸਥਾਰ ਹੋਇਆ, ਉਸ ਸਮੇਂ ਵੀ ਅਨਿਲ ਵਿਜ ਨਜ਼ਰ ਨਹੀਂ ਆਏ ਸਨ। ਉਧਰ ਚੰਡੀਗੜ੍ਹ ਦੇ ਨਾਲ ਲੱਗਦੇ ਜ਼ੀਰਕਪੁਰ ਦੇ ਵਿੱਚ ਦਿਨ ਦਿਹਾੜੇ ਵੀਹ ਮਿੰਟ ਦੇ ਅੰਦਰ ਦੋ ਸਨੈਚਿੰਗ ਦੀਆਂ ਵਾਰਦਾਤਾਂ ਵਾਪਰੀਆਂ। ਪਹਿਲੀ ਵਾਰਦਾਤ ਜ਼ੀਰਕਪੁਰ ਦੇ ਯਮਨਾ ਇਨਕਲੇਵ ਦੇ ਵਿੱਚ ਹੋਈ ਤਾਂ ਦੂਜੀ ਇਸ ਤੋਂ ਠੀਕ ਵੀਹ ਮਿੰਟ ਬਾਅਦ ਅਮਰ ਇਨਕਲੇਵ ਦੇ ਬਾਹਰ। ਯਮਨਾ ਇਨਕਲੇਵ ਦੇ ਵਿੱਚ ਹੋਈ ਵਾਰਦਾਤ ਦੀ ਸੀਸੀਟੀਵੀ ਵੀ ਸਾਹਮਣੇ ਆਈ। ਇਸ ਦੇ ਵਿੱਚ ਦੋ ਮਹਿਲਾਵਾਂ ਗਲੀ ਦੇ ਵਿੱਚ ਜਾਂਦੀਆਂ ਦਿਖਦੀਆਂ ਨੇ। ਉਸ ਵੇਲੇ ਬਾਈਕ ਦੇ ਉੱਤੇ ਸਵਾਰ ਦੋ ਨੌਜਵਾਨ ਆਉਂਦੇ ਨੇ, ਜੋ ਅੱਗੇ ਜਾ ਕੇ ਬਾਈਕ ਨੂੰ ਮੋੜਦੇ ਨੇ ਅਤੇ ਫਿਰ ਥੋੜੀ ਦੂਰ ਜਾ ਕੇ ਰੁਕ ਵੀ ਜਾਂਦੇ ਨੇ। ਇੱਕ ਨੌਜਵਾਨ ਫੌਰਨ ਪਿੱਛੇ ਤੋਂ ਉਤਰਦਾ ਤੇ ਸਿੱਧਾ ਮਹਿਲਾ ਦੇ ਕੰਨਾਂ ਨੂੰ ਟਾਰਗੇਟ ਕਰਦਾ ਹੈ। ਮਹਿਲਾ ਕੁਝ ਸਮਝ ਪਾਉਂਦੀ ਉਸ ਤੋਂ ਪਹਿਲਾਂ ਹੀ ਨੌਜਵਾਨ ਵਾਲੀਆਂ ਖੋਹ ਕੇ ਉੱਥੋਂ ਭੱਜ ਗਿਆ। ਮਹਿਲਾ ਚੀਖਦੀ ਰਹੀ ਪਰ ਕੋਈ ਉਸ ਦੀ ਮਦਦ ਲਈ ਅੱਗੇ ਨਹੀਂ ਆਇਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋ ਸਨੈਚਰਸ ਨੇ ਅਮਰ ਇਨਕਲੇਵ ਦੇ ਵਿੱਚ ਵੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਤੋਂ ਪਹਿਲਾਂ ਵੀ ਜ਼ੀਰਕਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਸਨੈਚਿੰਗ ਦੀ ਘਟਨਾ ਵਾਪਰੀ ਸੀ। ਹਾਲਾਂਕਿ ਉਸ ਸਮੇਂ ਜਿਸ ਮਹਿਲਾ ਤੋਂ ਸਨੈਚਿੰਗ ਹੋਈ ਸੀ, ਉਸ ਦੇ ਬੇਟੇ ਨੇ ਸਨੈਚਰਸ ਨੂੰ ਫੜ ਲਿਆ ਸੀ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ। ਖੈਰ, ਜਦੋਂ ਵੀਹ ਮਿੰਟ ਦੇ ਵਿੱਚ ਦਿਨ ਦਿਹਾੜੇ ਇੱਕੋ ਸ਼ਹਿਰ ਦੇ ਵਿੱਚ ਥੋੜੀ ਦੂਰੀ ਦੇ ਉੱਤੇ ਦੋ ਘਟਨਾਵਾਂ ਸਨੈਚਿੰਗ ਦੀਆਂ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਤੇ ਗੱਲ ਐਲਵਿਸ਼ ਯਾਦਵ ਦੀ। ਐਲਵਿਸ਼ ਯਾਦਵ ਨੂੰ ਜ਼ਮਾਨਤ ਮਿਲ ਗਈ ਹੈ। ਨੋਇਡਾ ਦੀ ਅਦਾਲਤ ਤੋਂ ਐਲਵਿਸ਼ ਯਾਦਵ ਨੂੰ ਰਾਹਤ ਮਿਲੀ ਹੈ, ਜ਼ਮਾਨਤ ਮਿਲੀ ਹੈ। ਗ੍ਰਿਫਤਾਰ ਕੀਤਾ ਗਿਆ ਸੀ ਐਨਡੀਪੀਐਸ ਮਾਮਲੇ ਦੇ ਵਿੱਚ ਤੇ ਐਤਵਾਰ ਤੱਕ ਅਦਾਲਤੀ ਹਿਰਾਸਤ ਦੇ ਵਿੱਚ ਸੀ ਐਲਵਿਸ਼। ਐਨਡੀਪੀਐਸ ਮਾਮਲੇ 'ਚ ਮਿਲੀ ਹੈ ਜ਼ਮਾਨਤ। ਐਤਵਾਰ ਤੱਕ ਅਦਾਲਤੀ ਹਿਰਾਸਤ ਦੇ ਵਿੱਚ ਸੀ ਐਲਵਿਸ਼। ਪੰਜਾਹ ਹਜ਼ਾਰ ਦੇ ਜ਼ਮਾਨਤੀ ਬੌਂਡ ਵੀ ਭਰਵਾਏ ਗਏ ਨੇ। ਐਲਵਿਸ਼ ਯਾਦਵ ਬਿਗ ਬਾਸ ਤੋਂ ਖੂਬ ਚਰਚਾ ਦੇ ਵਿੱਚ ਆਏ ਔਰ ਪਿਛਲੇ ਕੁਝ ਸਮੇਂ ਦੇ ਵਿੱਚ ਖੂਬ ਚਰਚਾ ਦੇ ਨਾਲ ਨਾਲ ਵਿਵਾਦਾਂ ਦੇ ਵਿੱਚ ਰਹੇ ਨੇ। ਤੇ ਵਿਵਾਦ ਪਹਿਲਾਂ ਜਿਹੜੇ ਸਨੇਕ ਵੈਨਮ ਦਾ ਪੂਰਾ ਮਾਮਲਾ ਸਾਹਮਣੇ ਆਇਆ, ਰੇਪ ਪਾਰਟੀ ਦੇ ਇਲਜ਼ਾਮ ਲੱਗੇ, ਫਿਰ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਦੀ ਇੱਕ ਵੀਡੀਓ ਵੀ ਸਾਹਮਣੇ ਆਈ। ਖੈਰ, ਫਿਲਹਾਲ ਜ਼ਮਾਨਤ ਦੇ ਨਾਲ ਥੋੜੀ ਜਿਹੀ ਰਾਹਤ ਐਲਵਿਸ਼ ਯਾਦਵ ਦੇ ਲਈ ਜ਼ਰੂਰ ਹੈ।
ਉਧਰ ਸ਼ਾਰਜਾ ਦੇ ਵਿੱਚ ਕਤਲ ਦੀ ਸਜ਼ਾ ਮਾਫ ਹੋਣ ਤੋਂ ਬਾਅਦ ਗੁਰਦਾਸਪੁਰ ਦੇ ਸ਼ੇਖੂਪੁਰਾ ਪਿੰਡ ਦਾ ਗੁਰਪ੍ਰੀਤ ਸਿੰਘ ਪੰਜ ਸਾਲ ਬਾਅਦ ਵਾਪਸ ਆਇਆ। ਗੁਰਪ੍ਰੀਤ ਸਿੰਘ ਸਣੇ ਚਾਰ ਨੌਜਵਾਨਾਂ ਨੂੰ ਦੋ ਹਜ਼ਾਰ ਉੱਨੀ 'ਚ ਸ਼ਾਰਜਾ ਤੋਂ ਇੱਕ ਹੋਰ ਭਾਰਤੀ ਨੌਜਵਾਨ ਦੇ ਕਤਲ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ। ਦੋ ਸਾਲ ਦੀ ਸੁਣਵਾਈ ਤੋਂ ਬਾਅਦ ਸ਼ਾਰਜਾ ਕੋਰਟ ਨੇ ਇਹਨਾਂ ਚਾਰਾਂ ਨੌਜਵਾਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਸੀ।
ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੈਂ ਜੌਬ ਕਰਦਾ ਸੀ ਉੱਥੇ। ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਮੇਰੇ ਨਾਲ ਤਿੰਨ ਮੁੰਡੇ ਸੀ ਪਾਕਿਸਤਾਨੀ, ਮੇਰੇ ਕੇਸ ਦੇ ਵਿੱਚ ਹੈ, ਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਇਹ ਕੰਮ ਯਾਨੀ ਨਜਾਇਜ਼ ਯਾਨੀ ਇਹ ਪਰਚਾ ਪਿਆ ਗਿਆ।
ਕੋਰਟ ਦੀ ਸਜ਼ਾ ਦੇ ਐਲਾਨ ਤੋਂ ਬਾਅਦ ਸਰਬੱਤ ਦਾ ਭਲਾ ਟਰਸਟ ਨੇ ਮ੍ਰਿਤਕ ਦੇ ਪਰਿਵਾਰ ਦੇ ਨਾਲ ਸੰਪਰਕ ਕੀਤਾ ਅਤੇ ਬਲੱਡ ਮਨੀ ਸਵੀਕਾਰ ਕਰਨ ਦੇ ਲਈ ਮਨਾ ਲਿਆ।
ਫਾਈਨੈਂਸ਼ਲੀ ਇਹ ਪਰਿਵਾਰਾਂ ਨੇ ਵੀ ਅ, ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ। ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ, ਜਿਹੜਾ ਬਲੱਡ ਮਨੀ ਦਿੱਤਾ, ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ। ਅ, ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ, ਦੇ ਦਿੱਤੀ ਸੀ ਉੱਥੇ।
ਨੌਜਵਾਨ ਦੇ ਪਰਿਵਾਰ ਵਾਲਿਆਂ ਨੂੰ ਬਲੱਡ ਮਨੀ ਦੇ ਤੌਰ ਦੇ ਉੱਤੇ ਦੋ ਲੱਖ ਦਿਰਹਮ ਯਾਨੀ ਤਕਰੀਬਨ ਛਿਆਲੀ ਲੱਖ ਰੁਪਏ ਸੌਂਪੇ ਅਤੇ ਪੀੜਤ ਪਰਿਵਾਰ ਤੋਂ ਦੋਸ਼ੀ ਨੌਜਵਾਨ ਦੀ ਮੌਤ ਦੀ ਸਜ਼ਾ ਮਾਫੀ ਦੀ ਮਨਜ਼ੂਰੀ ਲਈ ਗਈ ਅਤੇ ਸਜ਼ਾ ਮਾਫ ਹੋ ਵੀ ਗਈ। ਤੇ ਇਸ ਸਮੇਂ ਇੱਕ ਵੱਡੀ ਖਬਰ Arvind Kejriwal ਦੇ ਨਾਲ ਜੁੜੀ ਹੋਈ। ਰਿਮਾਂਡ ਦੇ ਉੱਤੇ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ। ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਸੁਣਵਾਈ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖਿਆ ਹੈ। ਈਡੀ ਦੇ ਵੱਲੋਂ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਹੈ ਤੇ ਦੋਵੇਂ ਧਿਰਾਂ ਦੇ ਵੱਲੋਂ, ਇੱਕ ਪਾਸੇ ਈਡੀ ਦੇ ਵਕੀਲ ਤੇ ਦੂਜੇ ਪਾਸੇ Arvind Kejriwal ਦੇ ਵਕੀਲ, ਦੋਵਾਂ ਦੇ ਵੱਲੋਂ ਆਪਣੇ ਤਰਕ ਰੱਖੇ ਗਏ ਤੇ ਉਸ ਤੋਂ ਬਾਅਦ ਫਿਲਹਾਲ ਦੇ ਲਈ ਅਦਾਲਤ ਦੇ ਵੱਲੋਂ ਫੈਸਲਾ ਰਾਖਵਾਂ ਰੱਖ ਲਿਆ ਗਿਆ ਹੈ। ਤਾਂ ਕੇਜਰੀਵਾਲ ਦੀ ਰਿਮਾਂਡ ਦੇ ਉੱਤੇ ਫੈਸਲਾ ਸੁਰੱਖਿਅਤ ਰੱਖਿਆ ਗਿਆ ਹੈ। ਬਹੁਤ ਅਹਿਮ ਖਬਰ ਇਸ ਸਮੇਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਹੁਣ ਰਿਮਾਂਡ ਕਿੰਨੇ ਦਿਨ ਦੀ ਦਿੱਤੀ ਜਾਂਦੀ ਹੈ, ਨਹੀਂ ਦਿੱਤੀ ਜਾਂਦੀ, ਕੀ ਫੈਸਲਾ ਅਦਾਲਤ ਦੇ ਵੱਲੋਂ ਰਾਊਜ਼ ਐਵੇਨਿਊ ਕੋਰਟ ਦੇ ਵੱਲੋਂ ਸੁਣਾਇਆ ਜਾਂਦਾ ਹੈ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਹੁਣ ਟਿਕੀਆਂ ਹੋਈਆਂ ਨੇ। ਦਸ ਦਿਨ ਦੇ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀ। ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਤਰਕ ਹੈ ਕਿ ਅਸੀਂ ਪੁੱਛਗਿੱਛ ਕਰਨਾ ਚਾਹੁੰਦੇ ਹਾਂ Arvind Kejriwal ਤੋਂ, ਔਰ ਦੂਜੇ ਪਾਸੇ ਜਿਹੜੇ ਉਹਨਾਂ ਦੇ ਵਕੀਲ ਨੇ Arvind Kejriwal ਦੇ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਤਰਕ ਇਹ ਰੱਖਿਆ ਗਿਆ ਕਿ ਜਿਹੜੀ ਮਨੀ ਟ੍ਰਾਇਲ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਹੁੰਦੀ ਹੈ ਉਸ ਦੇ ਲਈ ਗ੍ਰਿਫਤਾਰੀ ਦੀ ਕੀ ਜ਼ਰੂਰਤ ਹੈ, ਪੁੱਛਗਿੱਛ ਵੈਸੇ ਵੀ ਹੋ ਸਕਦੀ ਹੈ। ਤਾਂ ਇਸ ਦੇ ਉੱਤੇ ਈਡੀ ਦਾ ਤਰਕ ਇਹ ਸੀ ਕਿ Arvind Kejriwal ਨੂੰ ਵਾਰ-ਵਾਰ ਸੰਮਨ ਭੇਜੇ ਗਏ ਨੇ ਪਰ ਉਹ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ, ਜਾਣਬੁੱਝ ਕੇ ਉਹਨਾਂ ਦੇ ਵੱਲੋਂ ਸੰਮਨਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਫੈਸਲਾ ਇਸ ਤਰੀਕੇ ਦਾ ਲਿਆ ਗਿਆ। ਖੈਰ, ਫਿਲਹਾਲ Arvind Kejriwal ਈਡੀ ਦੀ ਗ੍ਰਿਫਤ ਦੇ ਵਿੱਚ ਨੇ ਔਰ ਅਦਾਲਤ ਦੇ ਵੱਲੋਂ ਕੀ ਰਿਮਾਂਡ ਦਿੱਤਾ ਜਾਂਦਾ ਜਾਂ ਨਹੀਂ ਦਿੱਤਾ ਜਾਂਦਾ ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਨੇ। ਰਾਊਜ਼ ਐਵੇਨਿਊ ਕੋਰਟ ਦੇ ਵੱਲੋਂ ਫੈਸਲਾ ਫਿਲਹਾਲ ਦੇ ਲਈ ਸੁਰੱਖਿਅਤ ਰੱਖਿਆ ਗਿਆ ਹੈ। ਤਾਂ ਥੋੜੀ ਦੇਰ ਦੇ ਵਿੱਚ, ਕੁਝ ਹੀ ਪਲਾਂ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਕਿ ਅਦਾਲਤ ਦੇ ਵੱਲੋਂ ਕਲੀਅਰ ਕਰ ਦਿੱਤਾ ਜਾਏਗਾ ਕਿ ਇਸ ਪੂਰੇ ਮਾਮਲੇ 'ਚ ਈਡੀ ਪੁੱਛਗਿੱਛ ਕਰਨ ਦੇ ਲਈ ਕਿੰਨੇ ਦਿਨ ਦਾ ਰਿਮਾਂਡ ਲੈਣ ਦੇ ਵਿੱਚ ਕਾਮਯਾਬ ਹੋਈ ਹੈ ਜਾਂ ਹੋਵੇਗੀ।
ਪਰ ਦੂਜੇ ਪਾਸੇ ਜਿਹੜੇ Arvind Kejriwal ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਵੀ ਆਪਣੇ ਪੱਧਰ ਦੇ ਉੱਤੇ ਤਰਕ ਦਿੱਤਾ ਗਿਆ ਹੈ ਕੇਜਰੀਵਾਲ ਦੀ ਰਿਮਾਂਡ ਦੇ ਉੱਤੇ ਫਿਲਹਾਲ ਦੇ ਲਈ ਫੈਸਲਾ ਸੁਰੱਖਿਅਤ ਹੈ। ਤਾਂ Arvind Kejriwal ਕੱਲ ਦੁਪਹਿਰੇ ਬਾਰਾਂ ਵਜੇ ਦੇ ਕਰੀਬ ਦਿੱਲੀ ਹਾਈ ਕੋਰਟ ਤੋਂ ਉਹਨਾਂ ਨੂੰ ਰਾਹਤ ਨਹੀਂ ਮਿਲੀ ਸੀ, ਜੋ ਉਹਨਾਂ ਨੇ ਪਟੀਸ਼ਨ ਦਿੱਲੀ ਹਾਈ ਕੋਰਟ ਦੇ ਵਿੱਚ ਲਗਾਈ ਹੋਈ ਸੀ Arvind Kejriwal ਨੇ ਕਿ ਉਹਨਾਂ ਨੂੰ ਇੱਕ ਘੱਟੋ ਘੱਟ ਯਕੀਨ ਦਿੱਤਾ ਜਾਵੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ। ਤਾਂ ਫਿਰ ਅਦਾਲਤ ਨੇ, ਦਿੱਲੀ ਹਾਈ ਕੋਰਟ ਨੇ ਇਸ ਤਰੀਕੇ ਦੇ ਨਾਲ ਕੋਈ ਵੀ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਹ ਬਾਰਾਂ ਸਾਢੇ ਬਾਰਾਂ ਵਜੇ ਫੈਸਲਾ ਆਇਆ ਤੇ ਸ਼ਾਮ ਹੁੰਦੇ ਹੁੰਦੇ ਈਡੀ ਦੇ ਵੱਡੇ ਅਧਿਕਾਰੀ ਪੂਰੀ ਟੀਮ ਤੇ ਲਾਮ ਲਸ਼ਕਰ ਪੁਲਿਸ ਦਾ ਲੈ ਕੇ Arvind Kejriwal ਦੇ ਘਰ ਪਹੁੰਚ ਗਏ ਸੱਤ ਵਜੇ ਰਾਤ ਨੂੰ, ਸ਼ਾਮ ਨੂੰ। ਤੇ ਉਸ ਤੋਂ ਬਾਅਦ Arvind Kejriwal ਤੋਂ ਦੋ ਸਵਾ ਦੋ ਘੰਟੇ ਪੁੱਛਗਿੱਛ ਹੋਈ ਤੇ ਕਰੀਬ ਨੌਂ ਵਜੇ Arvind Kejriwal ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਦੋ ਘੰਟੇ ਬਾਅਦ ਈਡੀ Arvind Kejriwal ਨੂੰ ਲੈ ਕੇ ਜਿਹੜੀ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦਾ ਆਫਿਸ ਆ ਉੱਥੇ ਲੈ ਗਈ ਤੇ ਫਿਰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ।